ਕਬੂਲ ਕਰ ਲਿਆ, ਤਬਦੀਲ ਕਰ ਲਿਆ ਨਾ,
ਉਹਨੂੰ ਫੜਾ, ਅਸੀਂ ਪੁੱਛਾਂਗੇ।
ਹਾਂ ਫੜ, ਆਹੋ ਲੈ।
ਉਹਨੂੰ ਫੜ ਬਈ।
ਮਨਜਿੰਦਰਾ ਫੜੀ ਕਰਾ, ਇੱਥੋਂ ਫੜੀ ਕਿ ਮੈਂ ਇੱਥੇ ਖੜ ਕੇ ਦੱਸਦਾ।
ਔਰੰਗਜ਼ੇਬ ਕੋਲੋਂ, ਔਰੰਗਜ਼ੇਬ ਨੂੰ ਕਹਿ ਦੀ ਜਿਹੜੀ ਤਲਵਾਰ ਭੇਜੀ ਆ ਨਾ, ਮੈਂ ਹਾਂ ਤੇਗ
ਖਾਲਸਾ ਜੀ ਦੱਸੋ ਹੁਣ ਸਾਨੂੰ ਵੀ
ਗੁਰੂ ਸਾਹਿਬ ਜਦੋਂ ਉਧਰੋਂ ਝਾੜ ਸਾਹਿਬ ਤੋਂ ਆਏ ਨਾ,
ਹਾਂਜੀ,
ਮੈਂ ਹਾਂ ਤੇਗ
ਚਮਕੌਰ ਦੀ ਗੜੀ ਵੀ ਪਹਿਲਾਂ ਤਾਂ ਲਾ ਲਾ, ਉੱਥੋਂ ਆ ਕੇ ਤੇ ਫਿਰ ਆਏ ਮਹਾਰਾਜ ਲੁਕਦੇ ਲੁਕਦੇ ਝਾੜ ਸਾਹਿਬ।
ਹਾਂ, ਅੱਛਾ।
ਤੇ ਇੱਥੇ ਆ ਕੇ ਜੰਡ ਦੇ ਥੱਲੇ ਟਿੰਡ ਦਾ ਸਰਾਣਾ ਲਾ ਕੇ ਪੈ ਗਏ ਮਹਾਰਾਜ।
ਠੀਕ ਹੈ।
ਇਹ ਜੰਡ ਦੇ ਥੱਲੇ ਪਏ ਸੀ।
ਠੀਕ ਹੈ।
ਇੱਥੇ ਆ ਕੇ ਫਿਰ ਦੋ ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ ਇੱਥੇ ਮਿਲਦੇ ਆ ਕੇ ਮਹਾਰਾਜ ਨੂੰ।
ਅੱਛਾ ਜੀ।
ਸਮਝ ਗਿਆ? ਇੱਥੋਂ ਫਿਰ ਮਹਾਰਾਜ ਇੱਥੇ ਸੀ ਬਾਗ ਪੰਜਾਬੇ ਤੇ ਗੁਲਾਬੇ ਦਾ, ਉਹ ਅੱਗੇ ਜਿੱਥੇ ਖੂਹ ਆ, ਉੱਥੇ ਉਹਨਾਂ ਦਾ ਬਾਗ ਸੀ।
ਠੀਕ ਹੈ ਜੀ।
ਫਿਰ ਉੱਥੋਂ ਆ ਕੇ ਤੇ ਉਹਨਾਂ ਨੇ ਜਾ ਕੇ ਇੱਥੇ ਗਨੀ ਖਾਂ ਤੇ ਨਬੀ ਖਾਂ ਵੀ ਇੱਥੇ ਰਹਿੰਦੇ ਸੀ ਸਤਿਗੁਰ ਦੇ ਪਿਆਰੇ।
ਅੱਛਾ ਜੀ।
ਉਹਨਾਂ ਨੇ ਜਾ ਕੇ ਪੜਦੇ ਨਾਲ ਦੱਸਿਆ ਜਾ ਕੇ ਵੀ ਮਹਾਰਾਜ ਇੱਥੇ ਆਏ ਹੋਏ ਆ।
ਠੀਕ ਹੈ।
ਫਿਰ ਉਹ ਆਏ, ਫਿਰ ਇੱਥੋਂ ਮਹਾਰਾਜ ਨੂੰ ਚੱਕ ਕੇ ਲੈ ਕੇ ਗਏ ਮੋਢਿਆਂ ਤੇ, ਕਿਉਂਕਿ ਪੈਰ ਮਹਾਰਾਜ ਦੇ ਸੀ ਜਿਹੜੇ ਸਾਰੇ ਛਾਲਿਆਂ ਦੇ ਨਾਲ, ਜਿਵੇਂ ਕਿਉਂਕਿ ਨੰਗੇ ਪੈਰੀ ਤੁਰ ਕੇ ਆਏ ਸੀ ਤੇ ਬਾਕੀ ਝਰੀਟਾਂ ਸੀ।
ਹਾਂ।
ਅੱਜ ਤਾਂ ਹੁਣ ਸੜਕਾਂ, ਉਦੋਂ ਸੜਕਾਂ ਥੋੜ੍ਹੋ ਸੀ, ਉਦੋਂ ਤਾਂ ਇੱਥੇ ਡੰਡੀਆਂ ਸੀ ਤੇ ਪੱਥਰ ਪਿਆ ਸੀ ਬੇਹਿਸਾਬਾ ਤੇ ਲੇਹ ਕੰਡੇ ਹੁੰਦੇ ਸੀ ਬੇਹਿਸਾਬੇ।
ਹਾਂ। ਆਹੋ।
ਉਹਨਾਂ ਦੇ ਵਿੱਚ ਦੀ ਮਹਾਰਾਜ ਜਦੋਂ ਆਏ ਤੇ ਜਾਮਾ ਲੀਰੋ ਲੀਰ ਤੇ ਝਰੀਟਾਂ ਸਾਰੇ ਸਰੀਰ ਤੇ, ਪੈਰਾਂ 'ਚ ਛਾਲੇ, ਇਸ ਤਰ੍ਹਾਂ ਮਹਾਰਾਜ ਪਏ ਸੀ।
ਹਾਂ। ਹੂੰ। ਠੀਕ ਹੈ।
ਫਿਰ ਇੱਥੇ ਆਰਾਮ ਕਰ ਰਹੇ ਸੀ ਤੇ ਫਿਰ ਇੱਥੋਂ ਆ ਕੇ ਮਤਲਬ ਗੁਲਾਬਾ ਤੇ ਪੰਜਾਬਾ ਫਿਰ ਉਹ ਲੈ ਕੇ ਗਏ ਘਰੇ।
ਅੱਛਾ।
ਉਦੋਂ ਗਾਂਹ ਫਿਰ ਗਨੀ ਖਾਂ ਤੇ ਨਬੀ ਖਾਂ ਦੇ ਘਰੇ ਬਾਹਰ ਲੈ ਕੇ ਮਹਾਰਾਜ ਨੂੰ।
ਅੱਛਾ। ਅੱਛਾ।
ਫਿਰ ਇੱਥੋਂ ਉੱਚ ਦਾ ਪੀਰ ਬਣ ਕੇ ਮਹਾਰਾਜ ਇੱਥੋਂ ਨਿਕਲੇ ਸੀਗੇ, ਗਏ ਸੀਗੇ ਆਪਣਾ ਆਲਮਗੀਰ ਨੂੰ।
ਠੀਕ ਹੈ।
ਆਲਮਗੀਰ, ਕਟਾਣੀ, ਲੰਮੇ ਜੱਟਪੁਰੇ, ਰਾਏਕੋਟ, ਚੱਕਰ, ਮੱਲਾ, ਮਾਣੂ ਕੇ ਫਿਰ ਇੱਧਰ ਗਏ।
ਠੀਕ।
ਫਿਰ ਦਮਦਮਾ ਸਾਹਿਬ ਨੂੰ ਮਹਾਰਾਜ ਇੱਧਰ ਦੀ ਮੁਕਤਸਰ ਇਸ ਏਰੀਏ ਦੇ ਵਿੱਚ ਮਹਾਰਾਜ ਉੱਧਰ ਗਏ।
ਠੀਕ ਹੈ ਜੀ।
ਤੇ ਜਿਹੜੀ ਇੱਥੇ ਜਿਹੜਾ ਆਹ ਇਤਿਹਾਸ ਆ, ਆਹ ਜੰਡ ਆ ਉਸ ਟਾਈਮ ਦਾ ਖੜਾ ਜਿਹੜਾ, ਇੱਥੇ ਮਹਾਰਾਜ ਜਾ ਕੇ ਇੱਥੇ ਪਏ ਸੀ ਟਿੰਡ ਦਾ ਸਰਾਣਾ ਲਾ ਕੇ।
ਠੀਕ ਹੈ ਜੀ। ਠੀਕ ਹੈ।
ਇਹਦੇ ਥੱਲੇ ਰਾਮ ਇੱਥੇ ਜੰਗਲ ਸੀ ਉਦੋਂ ਇਸ ਟਾਈਮ, ਉਹ ਪਰੇ ਬਾਗ ਸੀ ਗੁਲਾਬੇ ਦੇ ਪੰਜਾਬੇ ਦਾ।
ਹੂੰ। ਹੂੰ, ਬਹੁਤ ਭਾਰੀ ਹੈ।
ਹਾਂ, ਬਹੁਤ ਭਾਰੀ
ਹਾਂ, ਪੱਥਰ ਬਹੁਤ ਭਾਰੀ।
ਧੰਨ ਸੀ ਉਹ ਸਮਾਂ ਯਾਰ, ਜਿਹੜੇ ਟਾਈਮ ਮਹਾਰਾਜ ਨੇ ਵੇਖੋ ਕਿਵੇਂ ਨੰਗੇ ਪੈਰੀਂ ਯਾਰ, ਸਿਆਲ ਦਾ ਮਹੀਨਾ, ਪੋਹ ਮਾਘ ਦੀਆਂ ਰਾਤਾਂ ਹੈ, ਫਿਰ ਗਾਂਹ ਬੱਚੇ ਸ਼ਹੀਦ, ਪਰਿਵਾਰ ਦਾ ਨਹੀਂ ਪਤਾ ਕਿੱਥੇ ਆ ਹੈਂ।
ਹਾਂ, ਗੱਲ ਹੂੰ। ਹਾਂ। ਹੂੰ। ਹਾਂ, ਸਹੀ ਗੱਲ ਹੈ।
ਮਾਤਾ ਮਤਾਵਾਂ, ਮਾਤਾ ਜੀਤ ਕੌਰ, ਆ ਦੂਜੇ ਆਪਣੀ ਸਾਹਿਬ ਕੌਰ, ਮਾਤਾ ਸੁੰਦਰ ਕੌਰ, ਛੋਟੇ ਸਾਹਿਬਜ਼ਾਦੇ ਇੱਧਰ ਸਰਹੰਦ ਨਹੀਂ ਅਲੱਗ ਹੋ ਗਏ, ਪੰਮਾ ਮਾਸਕੀ ਚਲੇ ਗਏ ਲੈ ਕੇ ਮਾਤਾ ਦੇ ਨਾਲ, ਤੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਅੱਖਾਂ ਦੇ ਸਾਹਮਣੇ ਹੈਂ।
ਹੂੰ। ਹੂੰ। ਹਾਂ। ਹੂੰ। ਹੂੰ। ਹਾਂ। ਹੁਣ ਇਹ ਆਪਣੀ ਨਿਸ਼ਾਨੀ ਦਰਖਤ ਉਵੇਂ ਖੜੇ ਆ ਕਿ ਨਹੀਂ?
ਹਾਂ, ਤੇ ਦੇਖ ਲਾ ਅੱਜ ਸਮਾਂ ਉਹ ਹੈ ਨੀਗਾ, ਇਹ ਦਰਖਤ ਉਸ ਟਾਈਮ ਦੇ ਖੜੇ ਆ।
ਵਧੀਆ। ਹਾਂ ਹਾਂ। ਖੜੇ ਆ, ਕਿੰਨਾ ਵਧੀਆ ਵਾ ਕਿ ਨਹੀਂ?
ਧੰਨ ਵਾਹਿਗੁਰੂ ਸੀ ਮਹਾਰਾਜ।
ਕਿੰਨੇ ਚਾਰ ਸੌ ਸਾਲ ਹੋ ਗਿਆ?
ਹਾਂ, ਸਾਢੇ ਤਿੰਨ ਸੌ, ਪੌਣੇ ਸੌ, ਚਾਰ ਸੌ ਸਾਲ ਦੇ ਨੇੜੇ ਹੋ ਗਿਆ।
ਸੋਲਾਂ ਸੌ ਸਾਲ, ਸੋਲਾਂ ਸੌ ਈਸਵੀ ਦੀ ਗੱਲ ਸੀ, ਹੁਣ ਦੋ ਹਜ਼ਾਰ ਚੱਲਦਾ।
ਹਾਂ ਹਾਂ ਹਾਂ, ਚਾਰ ਚਾਰ ਸੌ ਸਾਲ ਦੇ ਨੇੜੇ ਹੀ ਹੋ ਗਿਆ। ਹਾਂ, ਚਾਰ ਸਵਾ ਸੌ ਚਾਰ ਸਾਲ ਹੋ ਗਏ।
ਹਾਂ।
ਹਾਂ, ਇਤਿਹਾਸ ਤੇ ਜਿਹੜਾ ਹੁੰਦਾ ਖੜਾ ਮੁੱਢ ਗਾਂਹ ਦੀਆਂ ਪੋਟਾਂ ਕਰ ਲੈਂਦਾ, ਇਹਨੂੰ ਸਪੋਰਟਾਂ ਲਾਈਆਂ ਤਾਂ ਟਿਕਿਆ ਖੜਾ ਇਹ, ਨਹੀਂ ਹੁਣ ਡਿੱਗ ਪੈਂਦਾ ਇਹ।
ਦੇਖ ਲੈ ਵੀ ਕਿੰਨਾ ਟਾਈਮ। ਹਾਂ। ਹਾਂ, ਸਪੋਰਟਾਂ ਲਾਈਆਂ। ਹਾਂ, ਹੁਣ ਤਾਂ ਫੁੱਲ ਹੀ ਸਪੋਰਟ ਲਾਈ ਹੈ, ਸਪੋਰਟਾਂ ਤੇ ਚਲਾਏ ਨੇ।
ਤਾਂ ਯਾਰ ਇਹ ਦਰਖਤ ਇਹਦਾ ਤਾਂ ਦੀ ਖੜਾ ਜੇ ਮਹਾਰਾਜ ਦੇ ਇਹਦੇ ਨਾਲ ਲਿੰਕ ਸੀ, ਹੱਥ ਪੱਲਾ ਲੱਗਿਆ ਹੋਊ ਤਾਂ ਹੀ ਸਪੋਰਟਾਂ ਲੱਗੀਆਂ।
ਹਾਂ। ਹਾਂ, ਤਾਂ ਹੀ ਸਪੋਰਟਾਂ ਲੱਗੀਆਂ, ਸਾਰਾ ਕੁਛ ਹੀ ਹੋਇਆ ਮਹਾਰਾਜ।
ਹਾਂ,
ਉਹਦੇ ਕਾਰਨ ਜੀ।
ਉਹਦੇ ਕਾਰਨ ਕੀ, ਹਾਂ। ਐਵੇਂ ਨਹੀਂ ਸੰਗਤ ਆ ਕੇ ਇੱਥੇ ਇੰਨੀਆਂ ਨਮਸਕਾਰਾਂ ਕਰਦੀਆਂ ਹੈ। ਹਾਂ, ਦੇਖ ਲਓ, ਆ ਸਪੋਰਟਾਂ ਲਾ ਕੇ ਕਢਾਇਆ ਵਾ ਇਹ ਜਿਹੜਾ ਦਰਖਤ ਜੰਡ ਦਾ। ਇੱਥੇ ਮਹਾਰਾਜ ਟਿੰਡ ਦਾ ਸਰ੍ਹਾਣਾ ਲਾਇਆ ਸੀ। ਚਲੋ ਬਈ, ਬੇਅੰਤ ਸੰਗਤਾਂ ਨਮਸਕਾਰਾਂ ਕਰਦੀਆਂ।
ਜਦੋਂ ਆਇਆ ਤੇ ਇਹਨੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਜਾਤ
ਮਾਛੀਵਾੜਾ ਸਾਹਿਬ, ਮਾਛੀਵਾੜੇ ਦੇ ਜੰਗਲ ਸੀ ਉਦੋਂ ਇਹ। ਉਹ ਮੈਂ ਕਿਹਾ ਇਹ ਜੰਗਲ ਸੀ, ਅੱਜ ਦੇਖ ਲੈ ਜੰਗਲਾਂ 'ਚ ਮੰਗਲ ਲੱਗੇ ਪਏ ਆ ਹੈਂ। ਚਲੋ ਬਈ।